ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 633 ਅੰਕ ਤੇ ਨੌਵੇਂ ਪਾਤਸ਼ਾਹ ਬਖਸ਼ ਕਰ ਰਹੇ ਹਨ ਵੀ ਰਾਮ ਭਜਨ ਕੀ ਗਤ ਨਹੀਂ ਜਾਨੀ ਮਾਇਆ ਹਾਥ ਬਿਕਾਨਾ। ਵੀ ਮਾਲਕ ਨੂੰ ਭੁੱਲ ਚੁੱਕੇ ਆ। ਜਨਮ ਬਿਰਥਾ ਗਵਾ ਚੁੱਕੇ ਆ। ਇਹ ਜਗ ਮੀਤ ਨਾ ਦੇਖੋ ਕੋਈ, ਸਗਲ ਜਗਤ ਆਪਣੇ ਸੁਖ ਲਾਗਿਓ, ਦੁੱਖ ਮੇ ਸੰਗ ਨਾ ਹੋਈ। ਜਿੰਨਾ ਜੱਗ ਆ ਸਾਰਾ, ਇਹ ਵਿਚਾਰ ਕੇ ਦੇਖੋ, ਮਿੱਤਰ ਨਹੀਂ ਹੈਗਾ। ਇਹ ਸਾਥ ਦੇਣ ਵਾਲਾ ਨਹੀਂ ਹੈਗਾ। ਇਹ ਇੱਕ ਰੇਤੇ ਦੀ ਪਾਂਦ ਬਣਾਈ ਹੋਈ ਆ। ਮਿੱਟੀ ਦਾ ਜਿਹੜਾ ਰੇਤਾ ਹੁੰਦਾ ਬਰੀਕ ਨਾ, ਭਾਰੂ ਭੀਤ ਬਣਾਈ ਰਚ ਪਚ ਰਹਿਤ ਨਹੀਂ ਦਿਨ ਚਾਰ। ਇਹ 4 ਦਿਨ ਦਾ ਪੁਰਾਣਾ, ਪਤਾ ਨਹੀਂ 4 ਦਿਨ ਕੱਟੇ ਨਾ ਕੱਟੇ, ਇਹ ਸੁਪਨਾ ਵਾ। ਸਗਲ ਜਗਤ ਹੈ ਜੈਸੇ ਸੁਪਨਾ, ਬਿਨਸਤ ਲਗਤ ਨ ਵਾਰ। ਸੋਚ ਵਿਚਾਰ। ਮਾਲਕ ਦਰ ਤੇ ਬੇਨਤੀ ਕਰ, ਉਪਾਉ ਕਰ ਕੋਈ। ਪ੍ਰਾਣੀ ਕੌਣ ਉਪਾਉ ਕਰੇ, ਜਾਂ ਤੇ ਭਗਤ ਰਾਮ ਕੀ ਪਾਵੇ, ਜਮ ਕੋ ਤਰਾਸ ਹਰੇ। ਵੀ ਕਿਹੜਾ ਤਰੀਕਾ ਜਿਹਦੇ ਤਰੀਕੇ ਨਾਲ ਅਸੀਂ ਜਮ ਤੋਂ ਛੁੱਟ ਸਕੀਏ? ਮਾਲਕ ਨੇ ਜਿਹੜੀ ਦੇਹ ਦਿੱਤੀ ਆ, ਬਹੁਤ ਜਨਮ ਅਸੀਂ ਹਾਰ ਕੇ ਆਏ ਹਾਂ। ਬਹੁਤ ਜਨਮ ਭਰਮ ਤੈ ਹਾਰਿਓ, ਅਸ ਥਿਰ ਮਤ ਨਹੀਂ ਪਾਈ। ਅੱਜ ਮਾਲਕ ਨੇ ਬਖਸ਼ ਕੀਤੀ ਆ, ਮਾਨਸ ਦੇਹ ਪਾਏ ਪਦ, ਹਰ ਭਜ ਨਾਨਕ ਬਦ ਪਤਾਈ। ਜਿਹੜਾ ਮਾਲਕ ਦੇ ਚਰਨਾਂ ਚਲੇ ਜਾਂਦਾ, ਉਹਦਾ ਛੁਟਕਾਰਾ ਹੁੰਦਾ। ਜੋ ਮਾਲਕ ਦੇ ਦਰ ਤੇ ਜਾਂਦਾ, ਜਿੰਨਾ ਕਿ ਅਸੀਂ ਸਾਧ ਸੰਗ ਨਹੀਂ ਕਰਦੇ ਨਾ, ਓਨਾ ਤੱਕਰ ਕਿਰਪਾ ਨਹੀਂ ਹੁੰਦੀ। ਸਾਧ ਸੰਗ ਕਬਹੂ ਨਹੀਂ ਕੀਨਾ, ਨਹਿ ਕੀਰਤ ਪ੍ਰਭ ਗਾਈ। ਵੀ ਕਦੇ ਸੰਗ ਦੇ ਵਿੱਚ ਰਲ ਕੇ ਉਸ ਮਾਲਕ ਦੇ ਦਰ ਤੇ ਬੇਨਤੀ ਨਹੀਂ ਕੀਤੀ।
ਜਨ ਨਾਨਕ ਮੈਂ ਨਾਹੀ ਕੋਹੂ ਗੁਣ, ਰਾਖ ਲਿਓ ਸਰਨਾਈ। ਸੱਚੇ ਪਾਤਸ਼ਾਹ, ਮੇਰੇ 'ਚ ਕੋਈ ਗੁਣ ਨਹੀਂ ਹੈਗਾ, ਬਖਸ਼ਿਸ਼ ਕਰ, ਆਪਦੇ ਚਰਨਾਂ ਦੀ ਇੱਕ ਭੀਖ ਮੰਗਾ ਦੇ। ਮਾਲਕ ਕਹਿੰਦੇ ਅਜੋ ਹਾਲੇ ਕੋਈ ਵਿਗੜਿਆ ਨਹੀਂ ਕੁਛ, ਅਜੂ ਸਮਝ ਕੁਛ ਬਿਗੜਿਓ ਨਾਹਨ, ਭਜ ਲੈ ਰਾਮ ਮੁਰਾਰ। ਵੀ ਹਾਲੇ ਕੁਛ ਨਹੀਂ ਵਿਗੜਿਆ ਜਿੰਨੇ ਸਵਾਸ। ਕਹੋ ਨਾਨਕ ਨਿਜ ਮਤ ਸਾਧਨ, ਕਉ ਭਾਖਿਓ ਤੋਹਿ ਪੁਕਾਰ। ਜਿੰਨਾ ਕੁ ਤੇਰਾ ਬੋਲ ਆ, ਓਨਾ ਤੇ ਇੱਕ ਤੇਰੇ ਕੋਲ ਸਾਧਨ ਹੈਗਾ, ਪਿਆਰ ਆ, ਭਾਵਨਾਵਾਂ। ਮਾਲਕ ਬਖਸ਼ ਕਰਦਾ, ਬੰਧਨ ਤੋੜਦਾ। ਜੇ ਚੀਜ਼ ਦਾ ਪਤਾ ਲੱਗਿਆ, ਭੇਦ ਲੱਗਿਆ, ਮਾਲਕ ਨੇ ਬਖਸ਼ ਕੀਤੀ, ਗਿਆਨ ਨਹੀਂ ਸਾਨੂੰ ਆਇਆ। ਫਿਰ ਅਸੀਂ ਬੇਨਤੀ ਕਰਦੇ ਹਾਂ, ਮਦ ਮਾਇਆ ਕੈ ਭਇਓ ਬਾਂਵਰੋ, ਸੂਝਤ ਨਹਿ ਕਛੁ ਗਿਆਨਾ। ਘਟ ਹੀ ਭੀਤਰ ਬਸਤ ਨਿਰੰਜਨ, ਤਾਂ ਕੋ ਮਰਮ ਨ ਜਾਣਾ। ਮਾਲਕ ਕਿਰਪਾ ਕਰਦਾ। ਜਦ ਇਹਦਾ ਭੇਤ ਪਤਾ ਲੱਗਿਆ, ਫਿਰ ਸਾਧ ਦੀ ਸ਼ਰਨ ਗਏ, ਜਿਵੇਂ ਭਾਈ ਸੇਵਾ ਸਿੰਘ ਤਰਮਾਲਾ ਉਹਦੇ ਚਰਨਾਂ 'ਚ ਗਏ। ਜਬ ਹੀ ਸਰਨ ਸਾਧ ਕੀ ਆਇਓ, ਦੁਰਮਤ ਸਗਲ ਵਿਨਾਸੀ। ਜਾਂ ਸਾਧਾਂ ਨੂੰ ਇਹ ਤਨ ਵੇਚਾਂਗੇ, ਇਹ ਤਨ ਵੇਚੀ ਸੰਤ ਵੇ ਪਿਆਰੇ ਪ੍ਰੀਤਮ ਦੇ ਮਿਲਾਏ। ਤਬ ਨਾਨਕ ਚੇਤਿਓ ਚਿੰਤਾ ਮਨ, ਕਾਟੀ ਜਮ ਕੀ ਫਾਸੀ। ਸਾਡੇ ਗਲ ਦੇ ਵਿੱਚੋਂ ਫਾਂਸੀ ਜਦ ਲਹਿੰਦੀ ਆ, ਜਦ ਅਸੀਂ ਇੱਕ ਦੂਜੇ ਨਾਲ ਪਿਆਰ ਕਰਦੇ ਹਾਂ, ਭਾਵਨਾ ਕਰਦੇ ਹਾਂ। ਇਹ ਜਿਹੜਾ ਜੱਗ ਸਾਰਾ ਵਾ, ਇਹ ਸੁਪਨੇ ਨਿਆਈਂ ਆ, ਸੁੱਖ ਨਹੀਂ ਹੈਗਾ। ਇਹ ਜੱਗ ਮੀਤ ਨਾ ਦੇਖੋ ਕੋਈ, ਸਗਲ ਜਗਤ ਆਪਣੇ ਸੁੱਖ ਲਾਗਿਓ, ਦੁੱਖ ਮੇ ਸੰਗ ਨਾ ਹੋਈ। ਦੁੱਖ ਵਿੱਚ ਕੋਈ ਵੀ ਨਹੀਂ ਖੜਦਾ, ਸੁੱਖ ਵਿੱਚ ਸਾਰੇ ਖੜਦੇ ਆ। ਅਸੀਂ ਉਸ ਮਾਲਕ ਦੇ ਦਰ 'ਤੇ ਜਾਣਾ ਜਿੱਥੇ ਮਾਲਕ ਦਾ ਨਾਮ ਆ, ਜੋ ਅੱਜ ਦਾ ਆਪਣਾ ਵਿਸ਼ਾ ਸੀ, ਰਾਮ ਭਜਨ ਕੀ ਗਤ ਨਹੀਂ ਜਾਨੀ, ਮਾਇਆ ਹੱਥ ਬਿਕਾਨਾ। ਅਸੀਂ ਉਸ ਦਰ 'ਤੇ ਜਾਣਾ, ਅਜੇ ਕੋਈ ਵਿਗੜਿਆ ਨਹੀਂ ਮਾਲਕਾਂ ਦੇ। ਰੇ ਮਨ ਰਾਮ ਸਿਉ ਕਰ ਪ੍ਰੀਤ, ਵੀ ਪਰਮੇਸ਼ਰ ਨਾਲ ਪ੍ਰੀਤ ਕਰ। ਸਰਬਣ ਗੋਬਿੰਦ ਗੁਣ ਸੁਣੋ, ਵੀ ਕੰਨਾਂ ਨਾਲ ਮਾਲਕ ਦੀ ਆਵਾਜ਼ ਸੁਣੋ। ਅਸੀਂ ਆਪ ਬੋਲ ਕੇ ਨਾ ਵੀ ਸਾਡੀ ਆਵਾਜ਼, ਜਿਹੜੀ ਮਾਲਕ ਦੀ ਆਵਾਜ਼ ਆ, ਪੂਰੇ ਗੁਰ ਕਾ ਸੁਣ ਉਪਦੇਸ਼, ਪਾਰਬ੍ਰਹਮ ਨਿਕਟ ਘਰ ਪੇਖ।
ਸਰਬਣ ਗੋਬਿੰਦ ਸੁਣ ਗੁਣ ਸੁਨੋ ਹਰ ਗਾਓ ਰਸਨਾ ਗੀਤ। ਫਿਰ ਤ੍ਰੈ ਗੁਣ ਦੇ ਵਿੱਚ ਤੁਰਦੇ ਫਿਰਦੇ ਕਰਮ ਦੇ ਨਾਲ ਗੀਤ ਗਾਓ ਮਾਲਕ ਦੇ, ਪਿਆਰ ਕਰੋ। ਕਰ ਸਾਧ ਸੰਗਤ ਸਿਮਰੋ ਮਾਧੋ ਹੋਏ ਪਤ ਪੁਨੀਤ। ਜਾਣੀ ਜਦ ਸਾਧ ਸੰਗਤ ਜਾਵਾਂਗੇ ਨਾ, ਫਿਰ ਸਾਨੂੰ ਮੱਤ ਮਿਲਦੀ ਆ, ਭੇਤ ਆਉਂਦਾ ਵਾ, ਫਿਰ ਉੱਥੇ ਪਿਆਰ ਪੈਂਦਾ, ਭਾਵਨਾ ਪੈਂਦੀ ਆ। ਤਾਂ ਹੀ ਮਾਲਕ ਕਹਿੰਦੇ ਆ, ਕਹੇ ਨਾਨਕ ਰਾਮ ਭਜ ਲੈ, ਵੀ ਮਾਲਕ ਦਾ ਲਿਆ ਜਾਤ ਅਵਸਰ ਵਿੱਚ ਜਿਹੜੀ ਇਹ ਜ਼ਿੰਦਗੀ ਆ ਇਹ ਸਾਰੀ ਬਦਲੀ ਹੁੰਦੀ ਜਾਂਦੀ ਆ। ਫਿਰ ਮਨ ਦੀ ਮਨ 'ਚ ਰਹਿ ਜਾਂਦੇ, ਜਾਂ ਆਪਾਂ ਉਮਰ ਨਿਕਲ ਜਾਂਦੀ ਆ, ਫਿਰ ਆਪਾਂ ਕਹਿੰਦੇ ਵੀ ਕੰਮ ਕਰਨਾ ਸੀ, ਹੁਣ ਨਹੀਂ ਦੇਖਾਂਗੇ, ਹੁਣ ਜਨਮ ਨਹੀਂ ਸਾਡਾ ਹੈਗਾ, ਹੁਣ ਗਾਹਾਂ ਦੇ ਜਨਮ ਦੇਖਾਂਗੇ, ਅਸੀਂ ਗਾਹਾਂ ਜਨਮ ਲੈਂਦੇ ਹਾਂ। ਮਾਲਕ ਕਹਿੰਦਾ ਅਸੀਂ ਕੁਛ ਬਿਗੜਨ ਜੀ ਹਰ ਕੇ ਗੁਣ ਗਾਵੇ। ਮਨ ਕੀ ਮਨ ਹੀ ਮੈਂ ਰਹੀ, ਨਾ ਹਰ ਭਜੇ ਨਾ ਤੀਰਥ ਸੇਵੇ ਚੋਟੀ ਕਾਲ ਗਏ। ਕਹਿੰਦਾ ਮਨ ਦੇ ਵਿੱਚ ਪਿਆਸ ਹੀ ਰਹਿ ਗਈ ਮਾਲਕ ਨੂੰ ਮਿਲਣ ਦੀ। ਕਦ ਪਤਾ ਲੱਗਦਾ? ਜਦ ਅਸੀਂ ਦੁੱਖ 'ਚ ਹੁੰਦੇ ਹਾਂ, ਸਰੀਰ ਜਵਾਬ ਦੇ ਦਿੰਦਾ, ਫਿਰ ਸਾਡਾ ਕੋਈ ਉੱਥੇ ਮਿੱਤਰ ਨਹੀਂ ਹੁੰਦਾ, ਨਾ ਭੈਣ ਨਾ ਭਰਾ। ਦਾਰਾ ਮੀਤ ਪੂਤ ਰਥ ਸੰਪਤ ਧਨ ਪੂਰਨ ਸਭ ਮਹੀ। ਕਹਿੰਦਾ ਇਹ ਸਾਰੇ ਤ੍ਰੈ ਗੁਣ ਦੇ ਆ। ਅਵਰ ਸਗਲ ਮਿੱਥਿਆ ਏ ਜਾਨੋ ਭਜਨ ਰਾਮ ਕੋ ਸਹੀ। ਸਾਰਾ ਹੀ ਜਿਹੜਾ ਹੈਗਾ ਦਿਖਦਾ ਇਹ ਸਾਰਾ ਤ੍ਰੈ ਗੁਣ। ਇੱਕ ਸਿਰਫ ਮਾਲਕ ਆ ਜੋ ਕਿਰਪਾ ਕਰਦਾ ਵਾ, ਹਰ ਵਾਰ ਟਾਲਾ ਨਿਹਚਲ ਆ। ਕਹੋ ਨਾਨਕ ਨਿਹਚਲ ਕਰ ਪਾਇਆ ਗੁਰ ਕੀ ਉਪਦਾਨੀ। ਅਸੀਂ ਬਹੁਤ ਯੁੱਗ ਹਾਰੇ ਹਾਂ, ਅੱਜ ਮਾਲਕ ਨੇ ਕਿਰਪਾ ਕੀਤੀ ਆ। ਕਹਿੰਦੇ ਫਿਰਤ ਫਿਰਤ ਬਹੁਤੇ ਜੁਗ ਹਾਰਿਓ ਮਾਨਸ ਦੇਹ ਲਈ। ਮਾਨਸ ਦੇਹ ਮਿਲਣ ਦੇ ਵਾਸਤੇ ਅਸੀਂ ਯੁੱਗਾਂ ਵਿੱਚ ਬੇਨਤੀ ਕਰਦੇ ਆਏ ਹਾਂ, ਪਰ ਅਸੀਂ ਇਹਨੂੰ ਬੇਅਰਥ ਗਵਾ ਰਹੇ ਹਾਂ। ਨਾਨਕ ਕਹਤ ਮਿਲਣ ਕੀ ਬਰੀਆ ਸਿਮਰਤ ਕਹਾ ਨਹੀਂ। ਵੀ ਮਾਲਕ ਕਹਿ ਰਿਹਾ ਵੀ ਹੁਣ ਤੇਰਾ ਟਾਈਮ ਮਿਲਣ ਦਾ, ਵੀ ਹੁਣ ਕਿਹੜੀ ਮੱਤ ਵਿੱਚ ਬੈਠਾ ਤੂੰ। ਮਨ ਰੇ ਕੌਣ ਕੁਮੱਤ ਤੈਂ ਲੀਨੀ, ਕਿਹੜੀ ਮੱਤ ਵਰਤ ਲਈ। ਪਰ ਦਾਰਾ ਨਿੰਦਿਆ ਰਸ ਰਚਿਓ ਰਾਮ ਭਗਤ ਨਹਿ ਕੀਨੀ। ਵੀ ਨਿੰਦਿਆ ਚੁਗਲੀ 'ਚ ਇੱਕ ਦੂਜੇ ਨਾਲ ਕਿਤੇ ਉਸਤਤ ਕਰ ਲਈ ਆਪਦੇ ਸਾਥੀ ਦੀ, ਕਿ ਨਿੰਦਿਆ ਕਰ ਲਈ, ਮਾਲਕ ਨੇ ਦੋਨਾਂ ਛੱਡ ਦੇ।
ਕਹਿੰਦੇ ਉਸਤਤ ਨਿੰਦਿਆ ਦੋਇ ਤਿਆਗੋ, ਖੋਜੋ ਪਦ ਨਿਰਵਾਣਾ। ਜਿਹੜੀ ਉਸਤਤ ਆ, ਨਿੰਦਿਆ ਵਾ, ਨਹਿ ਨਿੰਦਿਆ ਨਹਿ ਉਸਤਤ ਜਾਂ ਕੇ ਲੋਭ ਮੋਹ ਮਾਨਾ, ਹਰਖ ਸੋਗ ਤੇ ਰਹੇ ਨਿਆਰਿਓ, ਨਾਹਿ ਮਾਨ ਅਪਮਾਨਾ। ਜਦ ਅਸੀਂ ਤੋਂ ਉੱਪਰ ਉੱਠਾਂਗੇ, ਫਿਰ ਕਹਿੰਦੇ ਆਸਾ ਮਨਸਾ ਸਗਲ ਤਿਆਗੇ, ਜਗ ਤੇ ਰਹੇ ਨਿਰਾਸਾ। ਵੀ ਆਸਾ ਤੇ ਮਨਸਾ ਨੂੰ ਅਸੀਂ ਨਾਲ ਲੈ ਕੇ ਚੱਲਦੇ ਹਾਂ, ਫਿਰ ਫਸ ਜਾਂਦੇ ਹਾਂ। ਜਦ ਇਹ ਤੋਂ ਉੱਪਰ ਉੱਠ ਖੜ੍ਹੇ, ਕਾਮ ਕ੍ਰੋਧ ਯਹ ਪਰਸੇ ਨਾ ਹਨ, ਤੈ ਘਟ ਬ੍ਰਹਮ ਨਿਵਾਸਾ। ਫਿਰ ਪਤਾ ਲੱਗਦਾ ਸੰਗ ਦੇ ਜਾ ਕੇ, ਗੁਰ ਕਿਰਪਾ ਜਿਹ ਨਰ ਕੋ ਕੀਨੀ, ਤੈ ਇਹ ਜੁਗਤ ਪਛਾਣੀ। ਜੁਗਤ ਸੁਣੀਏ ਜੋਗ ਜੁਗਤ ਤਨ ਭੇਦ। ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਣੀ ਸੰਗ ਪਾਣੀ। ਇਹ ਪਾਣੀ ਜਿਹੜਾ ਹੈਗਾ, ਸਰੀਰ ਇਹ ਪਾਣੀ ਦਾ ਬਣਾਇਆ, ਇਸ ਮਾਟੀ ਤੇ ਜੰਤੂ ਘਰਿਆ, ਮਾਟੀ ਕਾ ਲੱਦਿਓ ਕਰਿਆ, ਮਤ ਗਰਭ ਮੈਂ ਜੰਤੂ ਰਖਿਆ, ਰਖਣਹਾਰ ਸਮਾਰ ਜਨਾ, ਸਗਲੇ ਸੋਲ ਵਿਚਾਰ ਮਨ। ਇਸ ਤਰ੍ਹਾਂ ਗੁਰ ਪਿਆਰਿਓ, ਅਸੀਂ ਉਸ ਮਾਲਕ ਦੇ ਦਰ ਤੇ ਨਿਰਲੇਪ ਹੋ ਕੇ ਸੁੱਖ ਦੁੱਖ ਰਹਿਤ ਸਦਾ ਨਿਰਲੇਪੀ, ਜਾਂ ਕੋ ਕਹਿਤ ਗੁਸਾਈ, ਸੋ ਤੁਮ ਹੀ ਮੈਂ ਬਸੇ ਨਿਰੰਤਰ, ਨਾਨਕ ਦਰਪਨ ਨਾਹੀ। ਉਹ ਪਾਣੀ ਵਰਗਾ ਹੈਗਾ ਮਾਲਕ, ਸ਼ੀਸ਼ੇ ਵਰਗਾ, ਚਾਂਦੀ ਚਾਣੀ ਵਰਗਾ। ਉਹਨੂੰ ਜਦ ਦੇਖਦੇ ਹਾਂ ਭਾਵਨਾ ਨਾਲ, ਦਿਨ ਦੇ ਵਿੱਚ ਤੁਰਦੇ ਫਿਰਦੇ, ਉੱਠਦੇ ਬਹਿੰਦੇ, ਵਾਹਿਗੁਰੂ ਵਾਹ, ਬਾਣੀ ਸੁਣਦੇ ਹਾਂ, ਪੜ੍ਹਦੇ ਹਾਂ, ਫਿਰ ਲੋਕ ਸੁੱਖੀ ਤੇ ਪਰਲੋਕ ਸੁਹੇਲੇ ਬਣਦੇ ਆ। ਜੋ ਅੱਜ ਦਾ ਵਿਸ਼ਾ ਸੀ ਆਪਣਾ, ਰਾਮ ਭਜਨ ਕੀ ਗਤ ਨਹੀਂ ਜਾਨੀ, ਮਾਇਆ ਹੱਥ ਬਿਕਾਨਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।